Sukhbir Singh Badal ਤੇ C M Bhagwant Mann ਵਿਚਾਲੇ ਟਸਲ ਚੱਲਦੀ ਰਹਿੰਦੀ ਹੈ ਔਰ ਹੁਣ ਦੁਬਾਰਾ ਉਸੇ ਤਰ੍ਹਾਂ ਦਾ ਵਿਵਾਦ ਖੜਾ ਹੋ ਗਿਆ। ਸੁਖਬੀਰ ਸਿੰਘ ਬਾਦਲ ਵੱਲੋਂ ਦੁਬਾਰਾ C M Bhagwant Mann ਦੇ ਖਿਲਾਫ ਨਿਸ਼ਾਨੇ ਸਾਧੇ ਗਏ ਨੇ, ਸਭ ਸ਼ਬਦੀ ਨਿਸ਼ਾਨੇ ਸੁਖਬੀਰ ਸਿੰਘ ਬਾਦਲ C M Bhagwant Mann ਤੇ ਸਾਧਦੇ ਨਜ਼ਰ ਆ ਰਹੇ ਨੇ। ਉਹਨੇ ਸਾਫ਼ ਤੌਰ ਦੇ ਉੱਤੇ C M Bhagwant Mann ਦੇ ਖਿਲਾਫ ਦੁਬਾਰਾ ਗੱਲਾਂ ਕਹੀਆਂ ਨੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ C M Bhagwant Mann ਨੂੰ ਸਿੱਖ ਹੋਣ ਤੋਂ ਇਨਕਾਰ ਕਰ ਦਿੱਤਾ। C M Bhagwant Mann ਨੂੰ ਸਿੱਖ ਕਹਿ ਕੇ ਰਾਜ਼ੀ ਨਹੀਂ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਸਾਫ਼ ਕਿਹਾ ਕਿ ਇਹ ਸਿੱਖ ਹੀ ਨਹੀਂ ਹੈ, C M Bhagwant Mann ਨੂੰ ਸਿੱਖ ਹੀ ਨਹੀਂ ਕਿਹਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ। ਹੈਰਾਨੀ ਦੀ ਗੱਲ ਹੈ। ਔਰ ਨਾਲ ਦੀ ਨਾਲ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਦੇ ਸੀਐਮਸ਼ਿਪ ਨੂੰ ਲੈ ਕੇ ਵੀ ਵੱਡੀ ਟਿੱਪਣੀ ਕੀਤੀ ਗਈ ਹੈ। ਆਖਿਰ ਸੀਐਮ ਕੌਣ ਹੈ ਪੰਜਾਬ ਦਾ, C M Bhagwant Mann ਜਾਂ ਕੋਈ ਹੋਰ? ਸੁਖਬੀਰ ਸਿੰਘ ਬਾਦਲ ਆਪਣੇ ਇਹਨਾਂ ਬਿਆਨਾਂ ਦੇ ਵਿੱਚ ਹੋਰ ਕੀ ਕੁਝ ਬੋਲ ਗਏ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪਹਿਲੀ ਗੱਲ ਮੈਂ ਕਹਿਣਾ ਚਾਹਣਾ ਹੈ, ਜਿਹੜਾ ਮੁੱਖ ਮੰਤਰੀ ਬਣਿਆ, ਮੈਂ ਉਹਨੂੰ ਸਿੱਖ ਕਹਿੰਦਾ ਹੀ ਨਹੀਂ, ਉਹ ਸਿੱਖ ਹੈ। ਪਹਿਲਾ ਬੰਦਾ ਜਿਹਨੇ ਬਾਲ ਕੱਟੇ ਹੈ ਤੇ ਕੱਲਾ ਪੱਗ ਬਣਾਉਂਦਾ ਦਿਖਾਉਣ ਵਾਸਤੇ ਕਿ ਉਹ ਸਿੱਖ ਹੈ। ਨਾ ਉਹਨੂੰ ਸਿੱਖ ਇਤਿਹਾਸ ਬਾਰੇ ਪਤਾ, ਨਾ ਮਰਿਆਦਾ ਬਾਰੇ ਪਤਾ। ਤੇ ਇਸ ਕਰਕੇ ਸਾਨੂੰ ਬੜਾ ਦੁੱਖ ਹੁੰਦਾ ਹੈ ਜਦੋਂ ਉਹਨੂੰ ਦੇਖਦੇ ਹਾਂ, ਉਹਦੇ ਬਿਆਨ ਸੁਣਦੇ ਹਾਂ। ਹਰ ਰੋਜ਼ ਇਹੋ ਜਿਹੇ ਬਿਆਨ ਦਿੰਦਾ ਹੈ, ਇਹੋ ਜਿਹੀਆਂ ਉਹਦੀਆਂ ਕਰਤੂਤਾਂ ਹੈ ਕਿ ਸਾਨੂੰ ਦੁੱਖ ਲੱਗਦਾ ਕਿ ਉਹ ਪੰਜਾਬ ਦੀ ਅਗਵਾਈ ਇਹੋ ਜਿਹੇ ਮਾੜੇ ਬੰਦੇ ਇਨਸਾਨ ਕੋਲ ਚਲੀ ਗਈ ਹੈ। ਦੂਜੀ ਗੱਲ, ਜਿਵੇਂ ਉਹ ਲੁੱਟਣ ਤੇ ਲੱਗੇ ਹੈ, ਜਿਵੇਂ ਕੇਜਰੀਵਾਲ ਨੇ ਆਪਣਾ ਸੂਬੇ ਪੰਜਾਬ ਵਿੱਚ ਜਿਵੇਂ ਕੰਟਰੋਲ ਕੀਤਾ ਹੈ, ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ ਕੇਜਰੀਵਾਲ ਹੈ, ਤੇ ਜਿਵੇਂ ਸਾਰਾ ਪੰਜਾਬ ਦੇ ਖਜ਼ਾਨੇ ਦਾ ਖਰਚਾ ਕੇਜਰੀਵਾਲ ਤੇ ਲੱਗ ਰਿਹਾ ਹੈ, ਮੈਂ ਕਹਿੰਦਾ ਇੱਕ ਬਹੁਤ ਵੱਡੀ ਪੰਜਾਬ ਦੇ ਜਨਤਾ ਨਾਲ ਬੇਇਨਸਾਫੀ ਆ ਆਮ ਆਦਮੀ ਪਾਰਟੀ ਕਰੀ।
Subscribe to One India channel and never miss an update.